ਆਪਣੀਆਂ ਭੈਣਾਂ ਬਣਾ ਰਹੀਆਂ ਨੇ ਜੀ ਨਿੰਬੂ ਦਾ ਅਚਾਰ। ਇਹ ਹੈਗੀ ਹੈਗੀ ਆਪਣੀ ਬਾੜੀ। ਭੈਣਾਂ ਨੂੰ ਮੌਜ ਬਣ ਰਹੀ ਆ ਸਾਡੇ ਦਰਖਤ ਆ ਨਿੰਬੂ ਦਾ। ਇਹਨਾਂ ਨੂੰ ਪੈਸੇ ਨਹੀਂ ਲਾਣੇ ਪੈਂਦੇ, ਇੱਥੋਂ ਹੀ ਤੋੜਦੀਆਂ ਨੇ ਅਚਾਰ। ਕਿਤੇ ਕੋਈ ਮਿੱਠਾ ਪਾ ਲੈਂਦੀ ਆ, ਕਦੇ ਕੋਈ ਨੂਨ ਵਾਲਾ ਪਾ ਲੈਂਦੀ ਆ। ਤੇ ਐਤਕੀ ਵੈਸੇ ਇਹਨੂੰ ਫਲ ਮੈਨੂੰ ਐ ਘੱਟ ਲੱਗਦਾ ਲੱਗਿਆ ਹੋਇਆ।
ਫੋਨ ਲਾ ਮੈਨੂੰ ਗੁੱਸਾ ਨਹੀਂ ਕਰਦੇ ਨੇ ਸਾਰਾ ਦਿਨ।
ਆ ਭੈਣ ਬਾਹਰ ਵਾਲੀ ਦੇ ਫੋਨ ਬਹੁਤ ਆਉਂਦੇ ਨੇਗੇ। ਇੱਕ ਮੇਰੀ ਭੈਣ ਆ ਸੀਗੀ, ਇਹ ਅਚਾਰ ਚ ਮਾਹਰ ਆ।
ਹੈਲੋ,
ਜੇ ਕਿਸੇ ਨੇ ਅਚਾਰ ਪਵਾਉਣਾ ਹੋਵੇ ਤਾਂ ਇਹਦਾ ਨੰਬਰ ਲਿਖ ਦਾਂਗੇ, ਇਹਨੂੰ ਸੰਪਰਕ ਕਰ ਸਕਦੇ ਹੋ।
ਹਾਂਜੀ, ਇੱਧਰ ਜੋਤੀ ਕੇ ਆ ਗਈ ਸੀ ਮੈਂ ਤਾਂ।
ਤੇ ਦੀਦੀ ਕੀ ਰੇਟ ਹੈ ਅਚਾਰ?
ਨਿੰਬੂ ਦਾ ਅਚਾਰ ਪਾਉਨੇ ਆ।
ਸੌ ਰੁਪਏ ਕਿਲੋ।
ਇੱਕ ਸੌ ਬਣਿਆ ਬਣਾਇਆ ਇੱਕ ਸੌ ਪੱਚੀ ਰੁਪਏ ਕਿਲੋ ਆਗਾ ਅਚਾਰ ਨਿੰਬੂ ਦਾ।
ਉਦਣ ਮਿੱਠਾ ਪਾਇਆ ਸੀ, ਫਿਰ ਉਦੋਂ ਨਿੰਬੂ ਘੱਟ ਤੇ ਹੁਣ ਇਕੱਠੇ ਹੋ ਗਏ ਚਾਰ ਪੰਜ ਦਿਨਾਂ ਦੇ।
ਮਿੱਠਾ ਲੈ ਲਓ ਚਾਹੇ ਨਮਕੀਨ ਲੈ ਲਓ, ਚਾਹੇ ਆਪ ਬਣਵਾ ਲਓ, ਤੇ ਅਚਾਰ ਬਹੁਤ ਵਧੀਆ ਹੈਗਾ ਦੇਖੋ।
ਹੁਣ ਥੋੜਾ ਜਿਹਾ ਉਹ ਦੂਜਾ ਪਾ ਲੈਂਦੇ ਆ।
ਤੇ ਭੈਣਾਂ ਹੁਣ ਰਹੀਆਂ ਨੇਗੀਆਂ ਕੱਟ ਨਿੰਬੂ।
ਹੂੰ
ਇਹ ਦੇਖੋ, ਇਹ ਨਮਕ ਨੂਣ ਮਿਰਚ ਵਾਲਾ ਅਚਾਰ ਬਣਾਉਣਗੇ।
ਇਹ ਬਣਾਵਾਂਗੇ ਲੂਣ ਵਾਲਾ।
ਮਿੱਠਾ ਇਹਨਾਂ ਨੇ ਪਹਿਲਾਂ ਪਾ ਲਿਆ ਤੇ ਪਾਣਗੀਆਂ ਇਹ ਕਿਲੋ ਦੋ ਕੁ ਕਿਲੋ। ਇਹ ਬਸ ਚਾਰ ਚਾਰ ਫਾੜਾਂ ਕਰ ਰਹੀਆਂ ਨੇ, ਹਨਾ ਦੀਦੀ?
ਹੋਰ ਫਿਰ ਉਦੋਂ ਤੁਸੀਂ ਫੋਨ ਕੱਟਤਾ, ਫਿਰ ਦੀਦੀ ਕਹਿੰਦੀ ਚੱਲ ਤੂੰ ਆਈ ਜਾ, ਕਹਿੰਦੀ ਹੁਣ ਪਾਏ ਦਿੰਨੇ ਆ।
ਹੂੰ। ਇਹਦੇ ਵਿੱਚ ਹੈਗਾ ਸਾਰਾ ਸਮਾਨ।
ਪਹਿਲਾਂ ਇਹਨਾਂ ਨੇ ਕੱਲ ਫੋਨ ਕਰਿਆ ਸੀ,
ਕਾਲਾ
ਇਹ
ਕਹਿੰਦੀ ਮੈਂ ਪੀਣਾ ਕਰ ਰਹੀ ਸੀ।
ਨਮਕ,
ਇਹ ਹੈਗਾ ਜੀ ਚਿੱਟਾ ਨਮਕ, ਕਾਲਾ ਨਮਕ ਤੇ
ਹੂੰ
ਚਾਰੇ ਜਵੈਣਾ,
ਚਾਰੇ ਜਮੈਣਾ।
ਛੋਟੀ ਇਲਾਇਚੀ, ਵੱਡੀ ਇਲਾਇਚੀ, ਲੌਂਗ, ਸੁੰਢ, ਦਾਲਚੀਨੀ,
ਹੋਰ
ਜੀਰਾ।
ਜਮੈਣ ਵੀ ਆ?
ਹੈਲੋ,
ਹਾਂ, ਚਾਰੇ ਜਵੈਣਾ।
ਅੱਛਾ, ਚਾਰੇ ਜਮੈਣਾ ਵੀ ਚਾਰ ਹੁੰਦੀਆਂ ਨੇ।
ਹੋਰ
ਆਵਾਜ਼ ਨਹੀਂ ਆ ਰਹੀ ਤੁਹਾਡੀ।
ਲੋ ਜੀ ਦੇਖੋ, ਹੁਣ ਆਪਣਾ ਬਣ ਜੂਗਾ ਅਚਾਰ ਸਾਰਾ।
ਜੀਰਾ, ਲੌਂਗ, ਇਲਾਇਚੀਆਂ, ਕਾਲੀ ਮਿਰਚ,
ਹੈਲੋ,
ਮਿਕਸ ਕਰ ਲਿਆ ਇਹਨਾਂ ਨੇ ਮਸਾਲਾ ਜਿਹੜਾ ਹੈਗਾ ਸੀਗਾ ਸਾਰਾ, ਤੇ ਜਿੰਨਾ ਅਚਾਰ ਹੈਗਾ ਉਹਨਾਂ ਉਹਦੇ ਹਿਸਾਬ ਨਾਲ
ਇਹ ਨਮਕ। ਕਰਿਸ਼ਮਾ ਦੇ।
ਬਸ ਆਈਆਂ ਇਹਨਾਂ ਨਾਲ ਵਿੱਚ ਫਿਲ ਕਰ ਦੇਣਗੇ ਇਹ ਮਸਾਲੇ ਸਾਰੇ, ਤੇ ਆਹ ਬੋਟ ਵਿੱਚ ਪਾ ਦੇਣਗੇ। ਦੇਖ ਦੀਦੀ, ਇੱਧਰ ਬੋਟ ਕਰੀ, ਬੋਟ ਹੈਗਾ ਗਾ ਇਹਨਾਂ ਦਾ ਕੰਚ ਦਾ। ਵੈਸੇ ਕੰਚ ਦੇ ਬੋਟ ਵਿੱਚ ਹੀ ਉਹ ਵਧੀਆ ਗਾ,
ਮੈਂ ਵੀ ਉਹੀ ਲੈ ਕੇ ਆਈ ਹੁਣ।
ਅਚਾਰ ਵਧੀਆ ਬਣਦਾ ਗਾ।
ਸੇਲ ਚ ਇੰਨੇ ਵਧੀਆ ਮਿਲ ਗਏ, ਪੰਜਾਹ ਪੰਜਾਹ ਰੁਪਈਆਂ ਦੇ।
ਹੂੰ
ਹੂੰ
ਹੋਰ ਵੱਡੇ ਛੋਟੇ ਵਧੀਆ ਬਹੁਤ ਮਿਲਦੇ ਆ।
ਵੱਡਾ ਜਿਵੇਂ ਐਡਾ ਵੱਡਾ ਐਡਾ ਵੱਡਾ ਲੈਣਾ ਤਾਂ ਉਹ ਸੌ ਰੁਪਏ ਦਾ, ਛੋਟੇ ਲੈਣੇ ਜਿਵੇਂ ਹੁਣ ਆਦਾ ਮਿਰਚਾਂ ਥੋੜਾ ਥੋੜਾ ਆਪਾਂ ਪਾਉਂਦੇ ਆ ਨਾ,
ਹਾਂ ਨਾ, ਸੌ ਰੁਪਏ ਦਾ ਛੋਟੇ ਸੌ ਦੋ ਨੇਗੇ।
ਹੂੰ ਹੂੰ
ਪੰਜਾਹ ਦੇ ਦੋ, ਸੌ ਦੇ ਦੋ।
ਹਾਂ, ਉਹ ਦੋ ਮਿਲਦੇ, ਅਸੀਂ ਵੀ ਲੈ ਕੇ ਆਏਂਗੇ।
ਹਾਂ, ਇੱਕ ਡੋਂਗਾ ਦੇਖਿਆ, ਦੇਖੀ ਮੈਂ ਉਹਦੇ ਬਾਰੇ ਢੱਕਣ ਨਹੀਂ ਸੀ, ਉਹ ਵੀ ਬਾਹਲਾ ਵਧੀਆ ਸੀ ਕੰਚ ਦਾ।
ਹੂੰ ਕੱਚ ਦਾ। ਹਾਂਜੀ।
ਤੇ ਬਸ ਆਈਓ ਦੀ ਆਈਓ ਫਿਲ ਕਰਨੀ ਦੀਦੀ ਬਸ ਇਹ।
ਹੂੰ। ਇਹ ਜਿਹੜਾ ਮਿੱਠਾ ਪਾਉਂਦੇ ਆ।
ਲਓ ਜੀ। ਹਾਂ,
ਹਾਂਜੀ।
ਕੋਈ ਨਾ।
ਮਿੱਠੇ ਦੇ ਵਿੱਚ ਚੀਨੀ ਪੈਂਦੀ ਹੈ ਫਿਰ?
ਹਾਂ, ਮਿੱਠੇ ਦੇ ਵਿੱਚ ਚੀਨੀ, ਜੇ ਪੰਜ ਕਿੱਲੋ ਨਿੰਬੂ ਨੇ ਤਾਂ ਉਹਦੇ ਵਿੱਚ ਦੋ ਢਾਈ ਕਿੱਲੋ ਚੀਨੀ ਪਊਗੀ।
ਹਾਂ,
ਨਮਕ ਵੀ ਪਊਗਾ ਤੇ ਕਾਲਾ ਵੀ ਪਊਗਾ, ਚਿੱਟਾ ਨਮਕ।
ਅੱਧ ਦੀ ਪੈਂਦੀ ਆ। ਇਹ ਤਾਂ ਦੀਦੀ ਤੁਸੀਂ ਬਹੁਤ ਜ਼ਿਆਦਾ ਨਹੀਂ ਭਰੀ ਜਾ ਰਹੇ?
ਪਤਾ ਕਿੰਨੇ ਖੱਟੇ ਨੇ ਇਹ।
ਅੱਛਾ, ਨਿੰਬੂ ਖੱਟੇ ਨੇ।
ਹਾਂ।
ਮੈਨੂੰ ਤਾਂ ਲੱਗਦਾ ਬਸ ਇਹ ਚੋਂ ਕਿਲੋ ਡੇਢ ਕੁ ਕਿਲੋ ਹੀ ਪੈਣਗੇ।
ਹਾਂ।
ਬਸ ਫਿਰ ਇਹਨੇ ਕੀ ਕਰਨਾ ਵਾਧੂ ਆ। ਇੱਕ ਉਹ ਦੂਜੀ ਪੀਪੀ ਭਰ ਗਈ। ਨਿੰਬੂ ਖਾ ਲਾ।
ਨਿੰਬੂ ਖਾਣ ਔਰ ਸਮੋਸੇ ਖਵਾਉਣ ਦੀ ਮਾਰੀ ਨੇ ਤਾਂ ਬੁਲਾਇਆ ਨਹੀਂ ਹੈਗਾ। ਨਿੰਬੂ ਖਾ ਲਾ ਕਹਿੰਦੀ। ਕੇਕ ਅੱਜ ਕੱਲੀ ਨਹੀਂ ਕੱਟਤਾ ਭੈਣ ਨੇ, ਦੇਖ ਲੈ, ਸਕੀਆਂ ਸਕੀਆਂ ਦਰਾਣੀਆਂ ਜਠਾਣੀਆਂ ਨੇ, ਹਨਾ ਦੀਦੀ?
ਹਾਂ,
ਨਾੜੀਆ ਤੂੰ ਵੀ ਸਕੀ ਆ, ਤੂੰ ਵੀ ਸਕੀ ਆ, ਤੂੰ ਕਿਹੜਾ ਬੇਗਾਨੀ ਆ।
ਇੱਥੋਂ ਪਤਾ ਲੱਗਦਾ ਵੀ ਸਕੀਆਂ ਦਰਾਣੀਆਂ ਜਠਾਣੀਆਂ ਨੇ ਕੇਕ ਕੱਟਤਾ, ਸਮੋਸੇ ਖਾ ਲਏ।
ਮੈਂ ਕਿਹਾ ਕੀ ਮੈਂ ਕਿਹੜਾ ਕੋਈ ਜ਼ਿਆਦਾ ਕਰਿਆ ਸੀ।
ਸਾਨੂੰ ਬਕਸੀ ਵਾਲੇ ਚਾਹ ਬਕਸੀ ਵਾਲੇ ਚਾਹ ਨੇ ਸਾਨੂੰ ਬੁਲਾਇਆ ਨੀਗਾ।
ਮੈਨੂੰ ਪਤਾ ਨਹੀਂ ਵੀ ਤੂੰ ਆ ਰਹੀ ਆ।
ਚੱਲ ਕੋਈ ਨਾ ਭੈਣੇ, ਮਰਜ਼ੀ ਆ ਤੁਹਾਡੀ।
ਮਰਜ਼ੀ ਤੇਰੇ ਨਾਲ ਆ ਅੜੀਏ।
ਮੇਰੇ ਨਾਲ ਨਹੀਂ ਹੈਗੀ।
ਨਹੀਂ, ਨਾਲ ਤੇਰੇ ਨਾਲ ਹੀ ਆ।
ਤੇਰੇ ਨਾਲ ਹੀ ਆ।
ਵਾਧੂ ਹੋਣਗੇ ਅੱਧੇ ਚ,
ਕਾਹਦੇ
ਇਹ ਹੈਗਾ ਜੀ ਆਪਣਾ ਮਿੱਠਾ ਅਚਾਰ।
ਆਧੇ ਦੇ ਵਿੱਚ ਨਿੰਬੂ ਆ ਪਾ ਦੇ।
ਲਿਆ ਇਹ ਚ ਹੋਰ ਪਤਾ
ਇਹ ਇਹਨਾਂ ਨੇ ਦੀਦੀ ਹੋਰਾਂ ਨੇ ਕੱਲ ਪਾਇਆ ਹੋਣਾ ਤੇ ਇਹਦੇ ਵਿੱਚ ਪੈ ਜਾਣਗੇ ਕਿਲੋ ਡੇਢ ਕਿਲੋ ਹੋਰ ਪੈ ਜਾਣਗੇ।
ਭਰ ਕੇ ਪਾਇਆ ਤੀ ਇਹ ਆਪਾਂ ਨੇ ਹਨਾ।
ਹਾਂ, ਭਰਤਾ ਦਿੱਤੇ
ਫਿਰ ਇਹ ਤਾਂ ਮੇਰੇ ਖਿਆਲ ਚ ਜਮੀ ਅੱਧਾ ਕੁ ਹੋ ਜਾਊਗਾ ਦੀਦੀ।
ਹੋਰ ਇਹ ਬਸ
ਤੇ ਇੱਕ ਇਹਨਾਂ ਦੀ ਆ ਪੀਪੀ ਪਈ ਆ, ਇੱਕ ਇਹ ਪੀਪੀ ਪਈ ਆ ਤੇ ਦੋ ਬੋਟ ਆ ਭਰਤੇ।
ਦੋ ਪਏ ਨੇ।
ਅਚਾਰ ਹੀ ਅਚਾਰ।
ਅੰਦਰਲੇ ਅੰਦਰ ਪਏ ਨੇ ਤੇ ਨਾ।
ਮੈਨੂੰ ਲੱਗਦਾ ਗੱਡੀ ਕਰਾ ਕੇ ਬਾਹਰ ਵੇਚਣ ਨਾ ਜਾਣਾ ਪੈ ਜੇ। ਅਚਾਰ ਲੈ ਲਓ ਭਾਈ ਅਚਾਰ, ਆਦੇ ਦਾ ਅਚਾਰ, ਮਿਰਚਾਂ ਦਾ ਅਚਾਰ, ਨਿੰਬੂ ਦਾ ਅਚਾਰ, ਢੇਊ ਦਾ ਅਚਾਰ।
ਅੰਦਰ ਵਾਲਾ ਦਿਖਾਇਆ ਕਾਲੇ ਜੀ।
ਤਾਂ ਦਿਖਾ ਤੇ ਉਹ ਤਾਂ ਸਾਈ ਲੱਗ ਗਈ ਪੰਜ ਸੌ ਰੁਪਏ ਕਿੱਲੋ ਦੀਦੀ ਕਹਿੰਦੀ। ਹੁਣ ਦੀਦੀ ਅਚਾਰ ਦਾ ਦੇਖੀ ਫਿਰ ਡਰਮ ਭਰ ਭਰ ਰੱਖਿਆ ਕਰੂਗੀ। ਆ ਜਿਹੜੇ ਦਾਗੀ ਜੇ ਨੇ ਇਹ ਵਿੱਚ ਖਰਾਬ ਤਾਂ ਨਹੀਂ ਕਰਦੇ ਦੀਦੀ ਅਚਾਰ?
ਆਹ ਸਿੱਟਦੇ ਆ।
ਚੱਕ
ਬਸ।
ਜੇ ਇਹੀ ਅਚਾਰ ਮੈਨੂੰ ਲੱਗਦਾ ਉੱਥੋਂ ਮੰਡੀ ਚੋਂ ਮੁੱਲ ਲਿਆ ਕੇ ਲਾ ਪਾਉਣਾ ਪਵੇ।
ਇਹੋ ਜੀ ਪਊਗਾ ਉਹ ਜਿਹੜਾ।
ਇਹ ਤਾਂ ਨਿੰਬੂ ਮਿਲਦੇ ਨਹੀਂ।
ਆ ਉਹੀ ਕਹਿ ਰਹੀ ਆ, ਫਿਰ ਤਾਂ ਐ ਕਹਿਣ ਵੀ ਪੰਜ ਕੁ ਕਿੱਲੋ ਹੀ ਬਹੁਤ ਆ, ਜ਼ਿਆਦਾ ਕੀ ਕਰਨੇ ਆ।
ਕਿਲੋ ਕਹਿਣਗੇ।
ਹਾਂ, ਦੋ ਕੁ ਕਿੱਲੋ ਹੀ ਕਹਿਣਗੇ ਵੀ ਬਹੁਤ ਆ।
ਬਸ ਬਥੇਰਾ ਦੋ ਕਿੱਲੋ ਦਾ।
ਹੋਰ ਵੀ ਹਾਂ, ਫਿਰ ਤਾਂ ਹੀ ਕਹਿ ਦਿੰਦੇ ਵੀ ਆਪਣੇ ਕਿਹੜਾ ਖਾਂਦਾ ਕੋਈ, ਬਹੁਤ ਨੇ। ਇਹ ਤਾਂ ਸੁੱਖ ਨਾਲ ਦਰਖਤ ਘਰੇ ਲਾਇਆ ਹੋਇਆ। ਇਹ ਚੀਨੀ ਜੀ ਪਾਣੀ ਪੂਰਾ ਹੋਗਾ।
ਇਹ ਕਿਲੋ ਡੇਢ ਕਿਲੋ ਹੋਰ ਪੈ ਜਾਣਗੇ।
ਹੂੰ, ਇਹ ਚ ਵੀ ਪੈ ਜਾਣਗੇ। ਇਹ ਵੀ ਮਿੱਠੇ ਹੀ ਆ ਦੀਦੀ।
ਹੂੰ,
ਲੂਣ ਪਾਉਣਾ ਇਹਨਾਂ ਚ।
ਉਹ ਪਾ ਦੇਣਗੇ, ਨਮਕ ਤਾਂ ਉੱਪਰ ਪਿਆਗਾ।
ਬਸ ਪਾ ਤਾਂ ਬਹੁਤ ਆ, ਇਹ ਤਾਂ ਹੁਣ ਢਲ ਜੂਗਾ ਇਹਨਾਂ ਚ ਤਾਂ।
ਇਹ ਨਹੀਂ ਹਜੇ ਢਲਿਆ ਹੈਗਾ ਇੰਨਾ ਦੀਦੀ।
ਨਾ ਢਲ ਗਿਆ ਹੋਰ ਅਰੇ।
ਇਹ ਚੀਨੀ ਪਈ ਹੈ।
ਹੂੰ।
ਕੀੜੀਆਂ ਨਾ ਲੱਗ ਜਾਣ ਕਿਤੇ ਚੀਨੀ ਜੀ ਨੂੰ।
ਨਾ, ਖੱਟਾ ਇਹ, ਖੱਟਾ ਨਹੀਂ ਕੀੜੀਆਂ।
ਹੱਥ ਮੱਚ ਗਏ ਸਿਰਕੇ ਦਾ।
ਤੂੰ ਦੱਸ ਸਿਰਕਾ ਕਿੱਥੋਂ ਪਾਤਾ?
ਨਾ ਆਹ ਰਸ ਇਹਨਾਂ ਦਾ ਨਿੰਬੂਆਂ ਦਾ।
ਕੀੜੀਆਂ ਕਿਵੇਂ ਵੜ ਜਾਣਗੀਆਂ?
ਲੋ ਜੀ, ਪੈ ਗਿਆ ਆਪਣਾ ਅਚਾਰ। ਹੁਣ ਜਦੋਂ ਬਣ ਗਿਆ ਉਦੋਂ ਦਿਖਾਵਾਂਗੇ, ਜਿਹਨੇ ਖਾਣਾਗਾ ਤਾਂ ਬਖਸ਼ੀ ਵਾਲੇ ਆ ਸਕਦਾ ਖਾਣ ਲਈ।
ਆ ਜਾ, ਬਣਿਆ ਹੋਇਆ ਦਿਖਾਵਾਂ।
ਦੀਦੀ ਨੇ ਰਸੋਈ ਵੀ ਅਲੱਗ ਹੀ ਲਾ ਰੱਖੀ ਆ ਅਚਾਰ ਲਈ।
ਉੱਧਰ ਨੂੰ।
ਆ ਪੈਨੇ ਅਚਾਰ ਪਾਏ ਆਪਣੇ ਢੋਲੀਆਂ ਢੋਲੀਆਂ। ਇਹ ਤਾਂ ਹਜੇ ਤਾਜ਼ਾ ਹੀ ਪਾਇਆ ਲੱਗਦਾ ਹਨਾ ਦੀਦੀ?
ਇਹਨੂੰ ਹੋ ਗਏ ਵੀਹ ਦਿਨ।
ਵੀਹ ਦਿਨ ਹੋ ਗਏ।
ਹੂੰ।
ਤੇ ਇੱਧਰ ਭਰੀਆਂ ਪਈਆਂ ਨੇ ਜੀ ਆਪਣੇ ਵੱਡੇ ਕੇਨ। ਇਹ ਤਾਂ ਬਣ ਰਿਹਾ ਹੁਣ।
ਹੂੰ।
ਇੱਕ ਕੇਨ ਆ ਭਰਿਆ ਪਿਆ, ਇੱਕ ਕੇਨ ਉਹ ਭਰਿਆ ਪਿਆ, ਆ ਕੇਨ ਭਰਤਾ, ਆ ਭਰਤਾ, ਤੇ ਇੱਕ ਨੀਚੇ ਧਰਤੀ ਢੋਲੀ। ਦਸ ਕਿਲੋ ਪੱਕਾ ਪਾਤਾ ਤਾਂ ਬਣ ਗਿਆ ਦੀਦੀ ਲੱਗਦਾ ਮੈਨੂੰ ਨਾ।
ਇਹ ਤਾਂ ਪੁਰਾਣਾ, ਇਹ ਤਾਂ ਪੰਜ ਛੇ ਸਾਲ ਪੁਰਾਣਾ, ਪੰਜ ਸਾਲ।
ਦੇਖੋ ਜੀ, ਪੰਜ ਸਾਲ ਪੁਰਾਣਾ ਅਚਾਰ।
ਕਾਲਾ ਹੋਇਆ ਪਿਆ ਤਾਂ ਨਾ।
ਨਹੀਂ, ਵਧੀਆ ਪਿਆਗਾ।
ਹਾਂ, ਤੇ ਵੀ ਕਾਲਾ।
ਆ ਮਿੱਠਾ ਹੈਗਾ ਦੀਦੀ?
ਹਾਂ, ਇਹ ਮਿੱਠੇ ਨੇ ਸਾਰੇ ਤਾਂ। ਆਹ ਦੋ ਸਾਲ ਪੁਰਾਣਾ, ਆਹ ਦੋ ਸਾਲ।
ਲੋ ਜੀ, ਆਪਣਾ ਮਿੱਠਾ ਅਚਾਰ ਆ ਗਿਆ, ਦੋ ਸਾਲ ਪੁਰਾਣਾ। ਵਧੀਆ ਪਿਆਗਾ ਹਨਾ?
ਹੂੰ, ਜਿੰਨਾ ਪੁਰਾਣਾ ਹੋਊ ਉਨਾ ਵਧੀਆ।
ਉਨੀ ਵਧੀਆ ਹੁੰਦਾਗਾ। ਉਹ ਵੀ ਮਿੱਠਾ ਹੀ ਆ ਬਸ।
ਹਾਂ, ਆਹ ਸਾਲ ਪੁਰਾਣਾ।
ਪਿਛਲੇ ਸਾਲ ਪਾਇਆ ਸੀ ਇਹ।
ਹਾਂ।
ਭੈਣ ਤਾਂ ਮੇਰੀ ਚਿੱਬੜ ਵੀ ਰੱਖੀ ਬੈਠੀ ਹੈ। ਨੀ
ਫਿਰ ਆ ਤਾਂ ਪੈ ਜਾਣਗੇ ਤਾਂ।
ਇਹ ਧੁੱਪੇ ਧੱਪੇ ਤਾਂ ਨਹੀਂ ਰੱਖਣਾ ਪੈਂਦਾ ਹੋਣਾ ਦੀਦੀ?
ਨਾ, ਮੈਂ ਤਾਂ ਕਦੇ ਨਹੀਂ ਰੱਖਿਆ ਹੈਗਾ ਧੁੱਪੇ।
ਇਹ ਹੈਗਾ ਜੀ ਆਪਣਾ ਪਿਛਲੇ ਸਾਲ ਦਾ। ਇਹ ਊਂ ਫਾੜੀਆਂ ਕਰਕੇ ਪਾਇਆ ਹੋਇਆ ਨਾ ਦੀਦੀ?
ਇਹ ਫਾੜੀਆਂ ਕਰਕੇ।
ਹੂੰ।
ਇਹ ਫਿਰ ਪਤਾ ਕੀ ਆ, ਜਦੋਂ ਕੋਈ ਜਿਵੇਂ ਜਵਾਕ ਜਵੂਕ ਨੂੰ ਹੋਰ ਉਦੋਂ ਕਰਦੇ ਆ।
ਫਾੜੀ ਛੋਟ ਲੈਣੇ ਵੇ ਹਨਾ। ਲੈ ਮੇਰੀ ਭੈਣ ਤਾਂ ਚਿੱਬੜ ਲਈ ਬੈਠੀ ਆ ਕਿੰਨੇ ਸੋਹਣੇ। ਚਟਨੀ ਚੁਟਨੀ ਨਹੀਂ ਬਣਾਉਂਦੀ ਇਹਨਾਂ ਦੀ? ਕਹਾਰ ਬਣਾ ਕੇ ਰੱਖੇਂਗੀ?
ਨਾ ਨਾ, ਸਾਗ ਚ ਪਾ ਲੈਨੇ ਆ, ਲੈ ਜਾ ਤੂੰ ਲੈ ਕੇ ਜਾਣਾ।
ਹੂੰ। ਅੱਛਾ, ਮੈਂ ਬਸ ਚੱਲ ਭੈਣੇ, ਅਚਾਰ ਗਿਆ ਆਪਣਾ ਪੈ। ਆ ਮੇਰੀ ਭੈਣ ਦੇ ਬਿਸਤਰੇ ਦੇਖ ਲਾ। ਇਹ ਵਿਆਹ ਵਾਲਿਆਂ ਦੇ ਆਏ ਦੀਦੀ?
ਹੋਰ ਨਾ, ਖੰਡ ਪਾਠ ਵਾਲੇ ਨੂੰ।
ਅੱਛਾ, ਖੰਡ ਪਟ ਵਾਲਿਆਂ ਦੇ।
ਮੈਂ ਇਹਨਾਂ ਨੂੰ ਰੱਖਾਂ ਅੰਦਰ, ਫਿਰ ਲੈ ਜੂ ਹੁਣ।
ਹਾਂ,
ਲੈ ਜਾ ਚੱਕ ਕੇ ਹੁਣ ਡੱਬੇ ਦੋ। ਇਹ ਤਾਂ ਲਈ ਜਾਵਾਂਗੀ, ਛੋਟੇ ਨੇ।
ਹੂੰ, ਉਹ ਕਿੱਥੇ ਝੋਲਾ ਜਿਹਾ ਦੀਦੀ?
ਆ ਇੱਥੇ ਬੈਠ ਗਿਆ ਬਾਹਰੇ ਤਾਰ ਤੇ।
ਲੋ ਜੀ, ਆਪਣਾ ਹੋ ਗਿਆ ਅਚਾਰ ਤਿਆਰ। ਗੋਭੀ ਲੱਗ ਰਹੀ ਹੈਗੀ ਬਾੜੀ ਦੇ ਵਿੱਚ, ਦੇਖ ਕਿੰਨੀ ਸੋਹਣੀ। ਕਈ ਫੁੱਲ ਲੱਗ ਰਹੇ ਨੇ ਦੀਦੀ ਗੋਭੀ ਦੇ।
ਹੂੰ।
ਲੈ ਜਿਆ ਕਰੋ।
ਹੂੰ, ਵਾਹ, ਹੋ ਜਾਂਦੇ ਥੋੜੀ ਜਿਹੀ ਹੋਰ। ਆਹ ਕਾਹਦਾ ਦਰਖਤ ਹੈ? ਇਹ ਪਪੀਤਾ?
ਨਾ।
ਹਾਂ।
ਹੈਲੋ।
ਅੰਜੀਰ।
ਓ ਸੱਜਤਾ।
ਅੰਜੀਰ।